ਹਾਂਜੀ, ਪਹਿਲਾਂ ਤਾਂ ਤੁਸੀਂ ਅੱਜ ਹਸਪੀਟਲ ਪਹੁੰਚੇ ਆ, ਜਿਹੜਾ ਕਿ ਬੇਟੇ ਤੁਹਾਡੇ ਦੀ ਡੈਥ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ ਜੀ?
ਸਰ, ਉਹ ਘਰੋਂ ਉਹਨਾਂ ਨੂੰ ਫੋ- ਫੋਨ ਕੀਤਾ ਗਿਆ। ਉਹ ਫੋਨ ਤੇ ਉਹ ਗਿਆ, ਉਹਦੇ ਉਹਨੇ ਕਿਹਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਤੇ ਉਸ ਜਨਾਨੀ ਨੇ ਇਹਨੂੰ ਪੇਟੀਐਮ ਕੀਤੇ ਤਿੰਨ ਸੌ ਰੁਪਏ। ਇਹਨੇ ਉਹ ਤਿੰਨ ਸੌ ਰੁਪਈਆ ਕਢਾ ਕੇ ਉਹਦੀਆਂ ਚਾਕਲੇਟਾਂ ਖਰੀਦੀਆਂ, ਕਿਉਂਕਿ ਉਹਦੀ ਕੁੜੀ ਦਾ ਜਨਮ ਦਿਨ ਸੀ। ਇਹ ਮੈਨੂੰ ਨਹੀਂ ਸੀ ਪਤਾ। ਇਹ ਫਿਰ ਜਨਮ ਦਿਨ ਤੇ ਪਹੁੰਚਿਆ। ਮੈਨੂੰ ਕਿਸੇ ਦਾ ਕਾਲ ਆਇਆ ਕਿ ਉਹਨਾਂ ਨਾਲ ਮੈਨੂੰ ਲੋੜ ਵਾ। ਮੈਂ ਫੋਨ ਤੇ ਗੱਲ ਕੀਤੀ ਤੇ ਇਹ ਉਸ ਵੇਲੇ ਪੌਣੇ ਨੌ ਵਜੇ ਦੀ ਗੱਲ ਆ, ਉਸ ਲਈ ਸਹੀ ਸੀ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਕੀ ਸੁਸਾ ਉਹਨੂੰ ਕੀਤਾ ਵੀ ਉਹਨੂੰ ਫਾਹਾ ਦਿੱਤਾ ਜਾਂ ਕੀ ਇਹਨਾਂ ਦੇ ਘਰ ਹੋਇਆ, ਇਹਦੇ ਮੁੰਡੇ ਨੇ ਆਣ ਕੇ ਸਭ ਕੁਝ ਕੀਤਾ। ਦੇਖੋ, ਜਿਸ ਲਈ ਅਸੀਂ ਫ- ਉਹਦੇ ਨਾਲ ਲਟਕਿਆ ਪਿਆ ਸੀ ਪੱਖੇ ਦੇ ਨਾਲ, ਇਹ ਕਹਿੰਦੇ ਕਿ ਉਹ ਜ਼ਬਰਦਸਤੀ ਅੰਦਰ ਵੜਿਆ। ਸਰ, ਇਹਦੇ ਕੋਲ ਇਹਦਾ ਨੰ- ਮੇਰਾ ਨੰਬਰ ਸੀ। ਇਹ ਨੰਬਰ ਤੇ ਮੈਨੂੰ ਫੋਨ ਕਾਲ ਕਰ ਸਕਦੀ, ਜੇ ਅੱਗੇ ਪਿੱਛੇ ਕਾਲ ਕਰਦੀ ਮੈਨੂੰ ਉਸ ਲਈ ਵੀ ਕਾਲ ਕਰ ਸਕਦੀ ਸੀ ਵੀ ਆਪਣਾ ਪੁੱਤ ਆਣ ਕੇ ਲੈ ਜਾ, ਕਿਉਂਕਿ ਇਹਨੇ ਸ਼ਾਇਦ ਸਰ ਇਹਨੇ ਆਪ ਫੋਨ ਕਰਕੇ ਉਹਨੂੰ ਸੱਦਿਆ।
ਨਹੀਂ, ਜਦੋਂ ਤੁਹਾਨੂੰ ਕਾਲ ਆਈ ਆ ਵੀ ਮੁੰਡਾ ਪੱਖੇ ਨਾਲ ਲਟਕਿਆ, ਤੇ ਤੁਸੀਂ ਮੌਕੇ ਤੇ ਗਏ ਸੀ?
ਹਾਂਜੀ, ਉਹ ਦੋ ਵਜੇ ਆਈ ਹੈ। ਨਹੀਂ, ਉਸ ਵੇਲੇ ਦੋ ਵਜੇ ਸੀ, ਮੈਂ ਇਕੱਲੀ ਸੀ ਘਰ 'ਚ ਸਰ।
ਰਾਤ ਰਾਤ ਦਾ ਟਾਈਮ ਸੀ?
ਰਾਤ ਦਾ ਟਾਈਮ ਸੀ, ਰਾਤ ਦਾ ਟਾਈਮ ਸੀ। ਮੈਂ ਆਪਣੀ ਗੁੜੀਆ ਨੂੰ ਬਾਹਰ ਫੋਨ ਕੀਤਾ, ਉਹਨੇ ਮੈਂ ਜਿਸ ਵੇਲੇ ਇਕੱਲੀ ਸੀ ਉਹ ਡਰ ਗਈ ਵੀ ਮੈਂ
ਕੋਈ ਝਗੜਾ ਤਾਂ ਨਹੀਂ ਆਪਸ ਵਿੱਚ ਹੀ ਰਹਿੰਦਾ ਇਹਨਾਂ ਦਾ?
ਇਹ ਮੈਂ- ਹੁਣ ਅਸੀਂ ਇਹ ਨਹੀਂ ਗੱਲ ਕਹਿ ਸਕਦੇ ਜੀ, ਕਿਉਂਕਿ ਇਹ ਉਹਨੂੰ ਫੋਨ ਕਰਕੇ ਸੱਦਦੀ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ 'ਚ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੱਸਿਆ ਵੀ ਮੁੰਡੇ ਨੇ ਫਾਹਾ ਲਿਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਮੈਨੂੰ ਫੋਨ ਆਇਆ ਪੁਲਿਸ ਪੁਲਿਸ ਵਾਲਿਆਂ ਦਾ ਦੋ ਵਜੇ।
ਕਿਹਨਾਂ ਦਾ ਫੋਨ ਆਇਆ ਸੀ? ਤੇ ਪੁਲਿਸ ਵਾਲਿਆਂ ਨੇ ਫੋਨ ਕੀਤਾ?
ਹਾਂਜੀ, ਮੈਂ ਉਸ ਵੇਲੇ ਘਰ ਇਕੱਲੀ ਸੀ ਤੇ ਬੱਚੇ ਡਰ ਗਏ ਵੀ, ਮੈਂ ਵੀ ਡਰ ਗਈ ਵੀ ਮੈਨੂੰ ਪਤਾ ਨਹੀਂ ਕਿੱਦਾਂ।
ਅੱਛਾ ਜੀ।
ਫਿਰ ਮੈਂ ਆਪਣੀ ਕੁੜੀ ਨੂੰ ਫੋਨ ਕੀਤਾ ਬਾਹਰ, ਉਹਨਾਂ ਨੇ ਬਾਹਰ ਮੈਨੂੰ ਫੋਨ ਕੀਤਾ ਵੀ ਕੋਈ ਗੱਲ ਨਹੀਂ ਮੰਮੀ, ਤੁਸੀਂ ਘਬਰਾਇਓ ਨਾ, ਵੀ ਤੁਹਾਡੇ ਕੋਲ ਕੋਈ ਨਹੀਂ ਹੈਗਾ, ਮੈਂ ਅੰਕਲ ਨੂੰ ਫੋਨ ਕਰਦੀ ਹਾਂ।
ਤੁਸੀਂ ਰਾਤੀ ਦੋ ਵਜੇ ਗਏ ਫਿਰ?
ਨਹੀਂ ਜੀ, ਅਸੀਂ ਫਿਰ ਉਹਨਾਂ ਕੋਲ ਮੀਂਹ ਬਾਰਿਸ਼ ਬਹੁਤ ਸੀ, ਪੰਜ ਵਜੇ ਗਏ ਅਸੀਂ।
ਹੂੰ ਹੂੰ।
ਫਿਰ ਮੈਂ ਇਹਨਾਂ ਨੂੰ ਅੰਕਲ ਭਾਜੀ ਉਹਨਾਂ ਨੇ ਸੱਦਿਆ, ਕੁੜੀ ਨੇ ਵੀ ਫੋਨ ਇਹਨਾਂ ਨੂੰ ਕਰਤਾ। ਫਿਰ ਇਹ ਮੇਰੇ ਕੋਲ ਆਏ, ਕਹਿੰਦੇ ਕਿੱਦਾਂ? ਫਿਰ ਅਸੀਂ ਪੁਲਿਸ ਵਾਲਿਆਂ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਤੁਸੀਂ ਆ ਜਾਓ। ਫਿਰ ਅਸੀਂ ਪੰਜ ਵਜੇ ਗਏ।
ਤੇ ਤੁਸੀਂ ਉਹਨਾਂ ਦੇ ਘਰ ਗਏ ਸਵੇਰੇ?
ਨਹੀਂ ਜੀ, ਅਸੀਂ ਥਾਣੇ ਗਏ ਹਾਂ, ਥਾਣੇ ਹੀ ਉਹ ਸਭ ਕੁਛ ਸੀ। ਉਹਨਾਂ ਨੇ ਲਾਸ਼ ਨੂੰ ਕਹਿੰਦੇ ਸੀ ਵੀ ਕੱਟ ਕੇ ਚਾਦਰ ਨੂੰ ਤਾਂ ਥੱਲੇ ਉਤਾਰਿਆ। ਸਰ, ਇਹ ਤਾਂ ਗਲਤ ਗੱਲ ਹੈ ਨਾ।
ਤੇ ਲਾਸ਼ ਲਾਈ ਕਿਹਨੇ ਆ?
ਉਹ ਉਹਨੇ ਮੁੰਡੇ ਨੇ ਲਾਈ ਹੈ। ਕਿਉਂ ਲਾਈ ਹੈ ਉਹਨੇ? ਸਾਨੂੰ ਕਿਉਂ ਨਹੀਂ ਸੱਦਿਆ?
ਹੂੰ।
ਪੁਲਿਸ ਵਾਲਿਆਂ ਤੋਂ ਵੀ ਪਹਿਲਾਂ ਹੀ ਉਹਨੇ ਕੱਟ ਕੇ ਲਾਤੀ, ਉਹਨਾਂ ਨੇ ਆਪ ਫਾਹਾ ਦਿੱਤਾ। ਇਹਦਾ ਮੁੰਡਾ ਵੀ ਨਾਲ ਹੀ ਆ ਜੀ।
ਤੁਹਾ ਤੁਹਾਡੀ ਸ਼ੱਕ ਆ ਮਤਲਬ ਉਹ ਉਹਨਾਂ ਨੇ ਨਾ?
ਮੇਰੀ ਹਾਂ, ਮੇਰੇ ਮੁੰ- ਮੇਰੇ ਇਹਦੀ ਕੁੜੀ ਵੀ ਵਿੱਚ ਹੀ ਆ, ਕਿਉਂਕਿ ਇਹਨਾਂ ਨੇ ਡਰਿੰਕ ਕਰਕੇ ਉਹਨੂੰ ਮੁੰਡੇ ਨੂੰ ਪਲਾਈ ਕਰ, ਜਦ ਕਿ ਉਹ ਘਰ ਨਹੀਂ ਸੀ ਪੀਂਦਾ ਹੁੰਦਾ।
ਤੇ ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ?
ਨਹੀਂ ਜੀ, ਨਹੀਂ ਨਹੀਂ, ਇਹ ਮੇਰੇ ਕੋਲ ਪ੍ਰਪੋਜ਼ ਲੈ ਕੇ ਆਏ ਸੀ ਕਿ ਮੇ- ਸਾ- ਸਾਡਾ ਵਿਆਹ ਕਰ ਦਿਓ। ਮੈਂ ਇਹਨਾਂ ਨੂੰ ਦੋਨਾਂ ਨੂੰ ਘਰੋਂ ਕੱਢਤਾ, ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ।
ਕਿਉਂਕਿ ਭਾਜੀ ਇਹ ਦੇਖੋ ਸਰ, ਇੱਕੀ ਸਾਲਾਂ ਬਾਈਆਂ ਸਾਲਾਂ ਦੀ ਤਾਂ ਇਹਦੀ ਕੁੜੀ ਹੈ ਤੇ ਉਨੱਤੀਆਂ ਸਾਲਾਂ ਦਾ ਮੇਰਾ ਮੁੰਡਾ ਹੈ। ਇਹ ਚਾਰ ਪੰਜਾਹ ਸਾਲ ਦੀ ਹੈ ਤੇ ਇਹਨੂੰ ਇਹ ਕਿੱਦਾਂ।
ਉਹ ਕੁੜੀ ਪਹਿਲੇ ਵਿਆਹੀ ਹੋਆ?
ਉਹਦੇ ਵੀ ਦੋ ਬੱਚੇ ਆ ਜੀ, ਕੁੜੀ ਮੁੰਡਾ ਆ।
ਦੋ ਬੱਚੇ ਆ।
ਇਹ ਦੋ ਤਿੰਨੇ ਜਣੇ ਸ਼ਾਮਲ ਆ। ਇਹਨਾਂ ਨੇ ਫੋਨ ਕਰਕੇ ਉਹਨੂੰ ਕੁੜੀ ਮੁੰਡੇ ਨੂੰ ਮੇਰੇ ਨੂੰ ਘਰ ਸੱਦਿਆ ਉਹਦਾ।
ਤੁਹਾਨੂੰ ਇਸ ਗੱਲ ਦਾ ਪਹਿਲਾਂ ਪਤਾ ਸੀ ਵੀ ਇਹ ਸ਼ਾਦੀशुदा ਹੈਗਾ?
ਹਾਂਜੀ, ਸੱਤ ਸਾਲ ਹੋ ਗਏ। ਇਹ ਪਹਿਲਾਂ ਉਹਦੇ ਕੋਲ ਜੌਬ ਕਰਦਾ ਹੁੰਦਾ ਸੀ, ਇਹਨੇ ਜੌਬ 'ਤੇ ਥਾਂ ਰੱਖਿਆ।
ਤੇ ਜੌਬ ਕਿੱਥੇ ਕਰਦੀ ਸੀ ਉਹ?
ਇਹ ਇਹਦਾ ਜੀ ਆਫਿਸ ਆ ਜਲੰਧਰ, ਇਹ ਹੈਗਾ, ਇਹ ਨੌਕਰੀਆਂ ਦਵਾਉਂਦੀ ਹੈ ਅਤੇ ਉਹਦੇ ਵਿੱਚੋਂ ਕਮਿਸ਼ਨ ਲੈਂਦੀ ਹੈ।
ਅੱਛਾ ਜੀ। ਠੀਕ ਆ।
ਇਹਨੇ ਮੁੰਡੇ ਮੇਰੇ ਨੂੰ ਸੱਤ ਸਾਲ ਪਹਿਲਾਂ ਆਪਣੇ ਕੋਲ ਬੁਲਾਇਆ ਸੀ, ਠੀਕ ਨਹੀਂ? ਉੱਥੇ ਇਹ ਨੌਕਰੀ ਕਰਦਾ ਸੀ। ਨੌਕਰੀ ਕਰਦਾ, ਸਾਨੂੰ ਮਾੜੀ ਮੋਟੀ ਸ਼ੱਕ ਪਈ ਵੀ ਇਹ ਸਹੀ ਰਿਲੇਸ਼ਨ ਨਹੀਂ ਇਹਨਾਂ ਦੇ।
ਹੂੰ ਹੂੰ
ਅਸੀਂ ਇਹਨੂੰ ਦੁਬਈ ਭੇਜ ਦਿੱਤਾ। ਢਾਈ ਸਾਲ ਇਹ ਦੁਬਈ ਹੈ, ਤਿੰਨ ਸਾਲ ਇਹਨੇ ਪੂਰੇ ਕਰਨੇ ਸੀ। ਇਹਨੇ ਉਹਨੂੰ ਜ਼ਬਰਦਸਤੀ ਸੱਦ ਲਿਆ।
ਹੂੰ
ਸਾਡੇ ਕਹਿਣ 'ਤੇ ਵੀ ਮੁੰਡਾ ਨਹੀਂ ਮੰਨਿਆ। ਇਹਨੇ ਇਹਨੂੰ ਪਤਾ ਨਹੀਂ ਕੀ ਧਮਕੀ ਦਿੰਦੀ ਸੀ, ਕੀ ਇਹਦੇ ਕੋਲ ਸੀਗਾ ਜਿਹੜਾ ਇਹਨੇ ਮੁੰਡੇ ਨੂੰ ਸਾਡੇ ਨੂੰ ਕਹਿਣੇ।
ਤੁਸੀਂ ਪ- ਪੁਲਿਸ ਦੇ ਕੋਲ ਗਏ ਆ?
ਨਹੀਂ ਜੀ, ਅਸੀਂ ਪੁਲਿਸ ਕੋਲ ਹੀ ਨਹੀਂ ਗਏ। ਮੈਨੂੰ ਇਸ ਨਹੀਂ ਜੀ, ਅਸੀਂ ਕੋਈ ਰਿਪੋਰਟ ਨਹੀਂ ਸੀ ਦਿੱਤੀ ਤੇ ਸਾਡੀ ਲੜਾਈ ਝਗੜਾ ਜ਼ਰੂਰ ਹੋਇਆ।
ਤੁਸੀਂ ਰਿਪੋਰਟ ਦਿੱਤੀ ਕਿ ਨਹੀਂ ਦਿੱਤੀ?
ਮੈਨੂੰ ਹਾਂਜੀ, ਹੁਣ ਤਾਂ ਸਾਰਾ ਕੁਝ ਹੋਇਆ ਹੈ।
ਨਹੀਂ, ਹੁਣ ਦੇ ਕੇ ਆਏ ਹੋ ਇਸ? ਤਾਂ ਕੀ ਆਸ਼ਵਾਸਨ ਦਵਾਇਆ ਤੁਹਾਨੂੰ ਉਹਨਾਂ ਨੇ?
ਹਜੇ ਤਾਂ ਤਾਂ ਦੇਖੋ ਕੀ ਹੁਣ ਹੁਣ
ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ, ਚਾਚੂ ਕੀ ਦੀ।
ਕਿੱਥੇ ਦੇ ਰਹਿਣ ਵਾਲੇ ਆ? ਮੁੰਡਾ ਕਿੰਨੇ ਸਾਲ ਦਾ ਤੁਹਾਡਾ?
ਉਨੱਤੀ ਸਾਲ।
ਉਨੱਤੀ ਸਾਲ ਦਾ। ਕੀ ਨਾਂ ਸੀ ਉਹਦਾ?
ਅਵਤਾਰ ਸਿੰਘ।
ਦਸ। ਕੀ ਮੰਗ ਕਰਦੇ ਹੋ?
ਬਸ ਮੈਨੂੰ ਤਾਂ ਇਨਸਾਫ ਚਾਹੀਦਾ। ਅੱਜ ਮੇਰਾ ਘਰ ਉਜਾੜਿਆ, ਕੱਲ੍ਹ ਨੂੰ ਹੋਰ ਕਿਸੇ ਦਾ ਨਾ ਇਹ ਜਨਾਨੀ ਉਜਾੜੇ, ਕਿਉਂਕਿ ਇਹ ਜਨਾਨੀ ਹੈ ਹੀ ਇੱਦਾਂ ਦੀ। ਤੁਸੀਂ ਇਹਦਾ ਪਿੱਛਾ ਪਿੱਛਾ ਫੋਲ ਕੇ ਦੇਖ। ਮੈਂ ਤਾਂ ਲੜਾਈ ਕਰਕੇ ਇਸ ਨਾਲ ਖਹਿੜਾ ਛੁਡਾਤਾ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹਨੇ ਨਹੀਂ ਖਹਿੜਾ ਛੱਡਣਾ।
ਠੀਕ ਹੈ।
ਸਰ, ਮੇਰੀ ਤੇ ਇਹੀ ਬੇਨਤੀ, ਬਸ ਜਨਾਨੀ ਇਹੀ ਮੇਰੇ ਪੱਲੇ ਸੀ,
ਠੀਕ ਠੀਕ।
ਮੈਂ ਤਾਂ ਲੁੱਟੀ ਗਈ ਹਾਂ।
ਹਾਂਜੀ ਕਾਕਾ, ਇਹ ਕਿੱਦਾਂ ਵਾ ਵਾਰਦਾਤ ਹੋਈ ਹੈ ਜੀ?
ਹਾਂਜੀ ਜੀ, ਗੱਲ ਇੱਦਾਂ ਹੈਗੀ ਹੈ ਜੀ, ਮੈਂ ਨਾ ਆਪਣੇ ਕੰਮ ਤੋਂ ਆ ਰਿਹਾ ਸੀਗਾ ਜੀ। ਮੈਂ ਜੋਬ ਕਰਦਾ ਕੈਟਰਿੰਗ ਕੂਟਰਿੰਗਾਂ 'ਚ, ਡਰਾਈਵਰੀ ਕਰਦਾ। ਅਤੇ ਮੈਂ ਕੰਮ ਤੋਂ ਆ ਰਿਹਾ ਸੀ, ਮੈਨੂੰ ਨਾ ਪੈਟਰੋਲ ਪੰਪ 'ਤੇ ਟੱਕਰਿਆ ਮੈਨੂੰ ਅਵਤਾਰ, ਅਤੇ ਮੈਨੂੰ ਕਹਿੰਦਾ ਥੋੜ੍ਹਾ ਕੰਮ ਹੈ, ਰੁਕ ਕੇ ਜਾਈਂ ਮੇਰੇ ਨਾਲ, ਠੀਕ ਆ। ਮੈਂ ਕਿਹਾ ਠੀਕ ਆ। ਅਤੇ ਮੇਰੇ ਕੋਲ ਆਇਆ, ਖੜ੍ਹਾ ਸੀਗਾ, ਕਹਿੰਦਾ ਮੈਨੂੰ ਪਹਿਲਾਂ ਮੇਰੇ ਤੋਂ ਪੁੱਛਿਆ ਕਿ ਤੇਰੇ ਤੋਂ ਪੈਸੇ ਹੈਗੇ ਆ? ਮੈਂ ਕਿਹਾ ਮੇਰੇ ਪੇਟੀਐਮ 'ਚ ਨਹੀਂ ਹੈਗੇ, ਮੇਰੇ ਪੈਸੇ ਉਹ 'ਚ ਪਰਸ 'ਚ ਆ। ਅਤੇ ਕਹਿੰਦਾ ਮੈਨੂੰ ਚਾਹੀਦੇ ਸੀਗੇ। ਮੈਂ ਕਿਹਾ ਦੱਸ ਕੀ ਗੱਲ ਆ, ਕਾਹਦੇ ਲਈ ਚਾਹੀਦੇ ਆ? ਕਹਿੰਦਾ ਉਹ ਮੈਨੂੰ ਦੱਸਿਆ ਸੀਗਾ ਕਿ ਉੱਧਰ ਉੱਧਰ ਚੱਕਰ ਸੀਗਾ ਉਹਨਾਂ ਦਾ। ਅਤੇ ਕਹਿੰਦਾ ਨਾ ਉਹਦੀ ਕੁੜੀ ਦਾ ਜਨਮਦਿਨ ਹੈ ਭਾਬੀ ਦੇ, ਅਤੇ ਮੈਂ ਗਿਫਟ ਲੈਣਾ। ਅਤੇ ਮੈਂ ਕਿਹਾ ਯਾਰ ਭਾਈ ਮੇਰੇ ਤੋਂ ਤਾਂ ਹਾਲੇ ਪੈਸੇ ਨਹੀਂ, ਘਰੇ ਪਏ ਆ, ਮੈਂ ਲਿਆ ਦਿੰਦਾ ਆ। ਕਹਿੰਦਾ ਰਹਿਣ ਦੇ, ਚੱਲ ਕੋਈ ਨਾ ਮੈਂ ਮੰਗਵਾ ਲੈਂਦਾ। ਅਤੇ ਸ਼ਾਇਦ ਉਹਨਾਂ ਨੇ ਪੇਟੀਐਮ ਕੀਤਾ ਸੀ।
ਕੀ ਨਾਂ ਤੁਹਾਡਾ?
ਮੇਰਾ ਸੁਨੀਲ ਕੁਮਾਰ ਨਾਂ ਹੈ ਜੀ।
ਤੁਹਾਡਾ ਕੀ ਲੱਗਦਾ ਸੀ ਇਹ?
ਮੇਰਾ ਤਾਂ ਭਰਾ ਹੀ ਆ, ਦੋਸਤ ਸੀਗਾ ਮੇਰਾ ਜੀ ਨਾਲ।
ਕਿੱਥੇ ਦੇ ਰਹਿਣ ਤੁਸੀਂ, ਕਿੱਥੇ ਦੇ ਰਹਿਣ?
ਮੈਂ ਵੀ ਚਾਰ ਚੌਕੀ ਦਾ ਰਹਿਣ ਵਾਲਾ ਜੀ।
ਚਾਚੋ ਕੀ ਰਹਿਣਾ ਤੇ ਲਾਗੇ ਲਾਗੇ ਰਹਿੰਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਇਸ ਉਸ ਤੋਂ ਬਾਅਦ ਜੀ ਉਹਨੇ ਪੈਸੇ ਪਾਏ ਲੇਡੀਜ਼ ਨੇ, ਅਤੇ ਉਹਨੇ ਪੈਸੇ ਕਢਾਏ ਪੈਟਰੋਲ ਪੰਪ ਤੋਂ।
ਅੱਛਾ, ਉਸ ਤੋਂ ਬਾਅਦ ਫਿਰ ਕੀ ਹੋਇਆ? ਹੂੰ।
ਫਿਰ ਅਸੀਂ ਘਰੇ ਗਏ। ਘਰੇ ਤਿੰਨ ਸੌ ਰੁਪਇਆ ਪਾਇਆ ਸੀਗਾ ਜੀ।
ਕਿੰਨੇ ਪੈਸੇ ਪਾਏ?
ਹਾਂਜੀ। ਅਤੇ ਫਿਰ ਅਸੀਂ ਘਰੇ ਗਏ, ਮਾਤਾ ਕੋਲ ਗਏ, ਉੱਥੇ ਮੈਂ ਰੋਟੀ ਪਾਣੀ ਖਾਧੀ।
ਹੂੰ।
ਰੋਟੀ ਪਾਣੀ ਖਾ ਕੇ ਫਿਰ ਉਹ ਤਿਆਰ ਹੁੰਦਾ ਪਿਆ ਸੀਗਾ। ਤਿਆਰ ਤੁਰ ਹੋ ਕੇ ਫਿਰ ਮੇਰੇ ਨਾਲ ਗਿਆ।
ਅਤੇ ਪੈਟਰੋਲ ਪੰਪ ਤੱਕ ਆਇਆ, ਫਿਰ ਉੱਥੋਂ ਗਿਫਟ ਗੁਫਟ ਖਰੀਦਿਆ ਅਤੇ ਬਾਅਦ 'ਚ ਕਹਿਣ ਲੱਗੇ ਮੇਰੇ ਤੋਂ ਪੈਸੇ ਨਹੀਂ ਹੈਗੇ, ਮੈਨੂੰ ਉੱਥੇ ਤੱਕ ਲਾਇਆ। ਮੈਂ ਕਿਹਾ ਠੀਕ ਆ, ਮੈਂ ਲਾ ਆਉਂਦਾ। ਮੈਂ ਜੀ ਉਹਦੇ ਘਰੇ ਤੱਕ ਲਾ ਕੇ ਆਇਆ, ਉੱਥੇ ਘਰ ਦੇ ਬਾਹਰ ਤੱਕ ਲਾ ਕੇ ਆਇਆ।
ਨਹੀਂ, ਪੈਸੇ ਉਹਨੂੰ ਕਿਹਨੇ ਦਿੱਤੇ ਫਿਰ?
ਪੈਸੇ ਉਹਨਾਂ ਨੇ ਪੇਟੀਐਮ ਕੀਤਾ ਸੀ, ਉਹਨੇ ਕੀਤਾ ਸੀਗਾ ਪੇਟੀਐਮ।
ਉਹਨੇ ਕਰ
ਹਾਂਜੀ, ਤਿੰਨ ਸੌ ਰੁਪਇਆ ਪੇਟੀਐਮ ਕੀਤਾ ਸੀਗਾ। ਇਹ ਸੀਗਾ ਜੀ। ਅਤੇ ਮੈਨੂੰ ਮੈਂ ਉੱਥੇ ਘਰੇ ਬਾਹਰ ਘਰ ਦੇ ਘਰ ਤੱਕ ਵੀ ਨਹੀਂ ਲੈ ਕੇ ਗਿਆ, ਮੈਂ ਗਲੀ 'ਚ ਲਾ ਕੇ ਆਇਆ।
ਅੱਛਾ।
ਕਹਿੰਦਾ ਮੈਨੂੰ ਇੱਥੇ ਲਾ ਦੇ, ਮੈਂ ਚੱਲ ਜਾਊਂਗਾ। ਮੈਂ ਕਿਹਾ ਮੈਂ ਵੇਟ ਕਰਨਾ, ਤੂੰ ਚਾਕਲੇਟ ਦੇ ਕੇ ਆਇਆ, ਮੈਂ ਨਾਲ ਹੀ ਚੱਲਦੇ ਨੇ। ਮਾਤਾ ਨੇ ਮੈਨੂੰ ਫੋਨ ਕਰਨਾ ਆ ਅਤੇ ਮਾਤਾ ਨੇ ਮੈਨੂੰ ਪੁੱਛਣਾ ਆ, ਠੀਕ ਆ, ਮਾਤਾ ਨੇ ਫੋਨ ਕਰਨਾ। ਕਹਿੰਦਾ ਕੋਈ ਨਾ, ਮੈਂ ਮਾਤਾ ਨੂੰ ਮਾਤਾ ਨਾਲ ਗੱਲ ਕਰ ਲੂੰਗਾ, ਤੂੰ ਜਾ। ਅਤੇ ਫਿਰ ਮੈਂ ਚੱਲ ਗਿਆ ਜੀ, ਬਸ।
ਠੀਕ ਹੈ। ਇੱਕ ਮਿੰਟ, ਹਾਂਜੀ, ਕਰੋ ਸ਼ੁਰੂ।
ਹਾਂਜੀ ਸਰ, ਕੀ ਮਾਮਲਾ ਜੀ, ਇਹ ਕਿਹੜੀ ਸੁਸਾਈਡ ਹੋਇਆ ਜਿਹੜਾ ਜੀ?
ਇਹ ਇੱਕ ਨੌਜਵਾਨ ਸੀਗਾ ਅਵਤਾਰ ਸਿੰਘ, ਉਹਨੇ ਇੱਥੇ ਆਪਣੇ ਅਹ, ਆਤਮ- ਆਤਮ ਹੱਤਿਆ ਕਰ ਲਈ ਸੀਗੀ ਗਾਬਾ ਕਲੋਨੀ ਵਿੱਚ, ਤੇ ਉਹਦੀ ਮਾਤਾ ਦੇ ਬਿਆਨਾਂ ਦੇ ਉੱਪਰ ਉਹਦੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਇਹ ਇੱਕ ਸੌ ਤੇਈ ਬਟਾ ਪੱਚੀ ਇੱਕ ਸੌ ਅੱਠ ਬੀਐਨਐਸ ਦੇ ਵਿੱਚ, ਤੇ ਦੋਸ਼ਣ ਜਿਹੜੀ ਹੈਗੀ ਆ ਉਹਨੂੰ ਗ੍ਰਿਫਤਾਰ ਕਰ ਲਿਆ ਆ ਤੇ ਅੱਗੇ ਤਫਤੀਸ਼ ਜਾਰੀ ਹੈ।
ਹੂੰ। ਸਰ, ਕੀ ਨਾਮ ਹੈ ਜਿਹੜੀ ਦੋਸ਼ਣ ਜਿਹੜੀ ਫੜੀ ਆ?
ਇਹ ਸੁਮਨ ਅਹ, ਨਾਮ ਦੀ ਲੇਡੀ ਹੈ।
ਤੇ ਸਰ, ਮੁੰਡਾ ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਮੁੰਡਾ ਚਾਚੋ ਕੀ ਦਾ।
ਕਿੰਨੀ ਕੁ ਉਮਰ ਹੈ ਸਰ ਮੁੰਡੇ ਦੀ?
ਮੁੰਡੇ ਦੀ ਉਨੱਤੀ ਕੁ ਸਾਲ ਉਮਰ ਹੈ।
ਸ਼ਾਦੀशुਦਾ ਜਾਂ ਉੱਦਾਂ ਅਨਮੈਰਿਡ ਹੈ?
ਅਨਮੈਰਿਡ ਸੀ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ ਆਪਣੇ ਵੱਲੋਂ?
ਮੁਕੱਦਮਾ ਦਰਜ ਹੋ ਗਿਆ ਇਹਨਾਂ ਦੇ, ਹੁਣ ਅੱਗੇ ਤਫਤੀਸ਼ ਜਾਰੀ ਹੈ।
ਸਰ, ਰਿਲੇਸ਼ਨ ਕੀ ਸੀ ਇਹਨਾਂ ਦੇ?
ਰਿਲੇਸ਼ਨ ਦੇ ਆਪਣੇ ਰਿਲੇਸ਼ਨਸ਼ਿਪ ਦੇ ਵਿੱਚ ਹੀ ਰਹਿ ਰਹੇ ਸੀਗੇ ਆਪਣੇ।
ਠੀਕ ਹੈ ਸਰ।